ਹਲਕਾ ਖਡੂਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਮੀਆਂਵਿੰਡ ਜਵੰਦਪੁਰ ਦੇ ਨੌਜਵਾਨ ਸੁਖਜੀਤ ਸਿੰਘ ਭਾਰਤੀ ਹਾਕੀ ਟੀਮ ਦੇ ਖਿਡਾਰੀ ਦੇ ਪਿੰਡ ਵਾਸੀਆਂ ਲੱਡੂ ਵੰਡ ਕੇ ਖੁਸ਼ੀ ਮਨਾਈ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਹਾਕੀ ਖਿਡਾਰੀ ਸੁਖਜੀਤ ਸਿੰਘ ਦੇ ਚਾਚਾ ਪੀਤਾ ਸਿੰਘ ਅਤੇ ਹੋਰ ਲੋਕਾਂ ਨੇ ਦੱਸਿਆ ਕਿ ਬੀਤੇ ਕੱਲ੍ਹ ਪੈਰਿਸ ਓਲੰਪਿਕ ਦੇ ਵਿੱਚ ਹੋਏ ਸ਼ਾਨਦਾਰ ਪ੍ਰਦਰਸ਼ਨ ਦੇ ਵਿੱਚ ਭਾਰਤੀ ਹਾਕੀ ਟੀਮ ਨੇ ਸਪੇਨ ਨੂੰ ਹਰਾ ਕੇ ਭਾਰਤ ਦੇ ਝੋਲੀ ਵਿੱਚ ਕਾਂਸੀ ਦਾ ਤਗਮਾ ਜਿੱਤ ਕੇ ਜਿੱਥੇ ਆਪਣੇ ਪਰਿਵਾਰ ਦਾ ਅਤੇ ਇਲਾਕੇ ਦਾ ਨਾਮ ਰੋਸ਼ਨ ਕੀਤਾ ਹੈ, ਉੱਥੇ ਪੂਰੇ ਦੇਸ਼ ਦਾ ਨਾਮ ਰੋਸ਼ਨ ਕੀਤਾ ਹੈ। ਇਸ ਖੁਸ਼ੀ ਵਿੱਚ ਪਿੰਡ ਵਾਸੀਆਂ ਨੇ ਲੱਡੂ ਵੰਡ ਕੇ ਖੁਸ਼ੀ ਮਨਾਈ ਹੈ। ਪਰਿਵਾਰਕ ਮੈਂਬਰਾਂ ਅਤੇ ਹੋਰ ਲੋਕਾਂ ਨੇ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਵੀ ਖੇਡਾਂ ਵੱਲ ਧਿਆਨ ਦੇ ਕੇ ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕਰੋ। ਤਰਨਤਾਰਨ ਤੋਂ ਸੋਨੂੰ ਫਤਿਹਾਬਾਦ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਪੀਤਾ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਜਵੰਦਪੁਰ ਜੀ।
ਕੀ ਕਹਿਣਾ ਚਾਹੋਗੇ ਜਿਹੜਾ ਕੱਲ੍ਹ ਤੁਹਾਡੇ ਭਤੀਜੇ ਨੇ ਜਿਹੜਾ ਇੰਡੀਆ ਟੀਮ ਹਾਕੀ ਟੀਮ ਦੇ ਵਿੱਚੋਂ ਕਾਂਸੀ ਦਾ ਤਮਗਾ ਜਿੱਤਿਆ ਜੀ?
ਇਹ ਜੀ ਕੱਲ੍ਹ ਜਿਹੜਾ ਇਹਨਾਂ ਨੇ ਮੈਡਲ ਜਿੱਤਿਆ, ਉਹਦੀ ਖੁਸ਼ੀ ਦੇ ਵਿੱਚ ਸਾਡੇ ਭੈਣ ਭਰਾ ਆਏ ਨੇ ਇੱਥੇ ਤੇ ਸੁਖਜੀਤ ਸਿੰਘ ਮੇਰਾ ਭਤੀਜਾ ਜੀ, ਤੇ ਬਹੁਤ ਹੀ ਵਧੀਆ ਮਤਲਬ ਕੱਲ੍ਹ ਟੀਮ ਸਾਰੀ ਟੀਮ ਬਹੁਤ ਵਧੀਆ ਖੇਡੀ ਆ, ਉਹਦੀ ਖੁਸ਼ੀ ਦੇ ਵਿੱਚ ਅੱਜ ਲੱਡੂ ਤੇ ਸਾਰੇ ਭੈਣ ਭਰਾ ਵਧਾਈ ਦੇ ਰਹੇ ਆ ਜੀ।
ਤੇ ਕਦੋਂ ਤੁਹਾਡੀ ਉਹਨਾਂ ਨਾਲ ਗੱਲ ਹੋਈ ਹੈ ਤੇ ਕਦੋਂ ਪਿੰਡ ਆਊਗੇ ਆਉਣਗੇ ਤੇ ਕਦੋਂ ਉਹਨਾਂ ਦਾ ਸਵਾਗਤ ਕੀਤਾ ਜਾਊਗਾ ਜੀ?
ਉਹਨਾਂ ਦੇ ਫਾਦਰ ਸਾਹਿਬ ਮੇਰੇ ਵੱਡੇ ਭਾਈ ਨਾਲ ਗੱਲ ਹੋਈ ਸੀ ਤੇ ਉਹਨਾਂ ਨੇ ਹਜੇ ਹਫ਼ਤੇ ਕੁ ਦਾ ਟਾਈਮ ਲਿਆ ਜੀ, ਤੇ ਉਸ ਤੋਂ ਬਾਅਦ ਜੋ ਵੀ ਪੋਜੀਸ਼ਨ ਹੋਊਗਾ ਤੇ ਬੜੇ ਬੜੇ ਢੋਲ ਵੱਜਣਗੇ ਜਦੋਂ ਇੱਥੇ ਸੁਖਜੀਤ ਸਿੰਘ ਆਏਗਾ ਤੇ ਪੂਰਾ ਜਸ਼ਨ ਮਨਾਵਾਂਗੇ ਜੀ, ਪਿੰਡ ਵਾਸੀਆਂ ਵੱਲੋਂ ਇਹ ਕਹਿਣਾ ਜੀ।
ਹੋਰ ਨਾ ਨੌਜਵਾਨਾਂ ਨੂੰ ਕੀ ਅਪੀਲ ਕਰਦੇ ਹੋ?
ਨੌਜਵਾਨਾਂ ਨੂੰ ਇਹ ਅਪੀਲ ਹੈ ਜੀ ਕਿ ਆਪਣੇ ਪੜ੍ਹਾਈ ਦੇ ਨਾਲ ਨਾਲ ਆਪਣੀ ਗਰਾਊਂਡ ਵੀ, ਗਰਾਊਂਡ ਨਾ ਛੱਡੋ, ਗਰਾਊਂਡ ਵੀ ਜਾਓ, ਸਵੇਰੇ ਸ਼ਾਮ ਪ੍ਰੈਕਟਿਸ ਕਰੋ ਤੇ ਨਾਲ ਪੜ੍ਹਾਈ ਵੀ ਕਰੋ ਤੇ ਮਾਪਿਆਂ ਦਾ ਨਾਂ ਰੋਸ਼ਨ ਕਰੋ ਜੀ।
ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਂ ਜੀ ਹਰਸਿਮਰਤਪਾਲ ਸਿੰਘ, ਰੌਕੀ ਕੰਗ, ਫਤਿਹਪੁਰ ਵਿਦੇਸ਼ੇ ਤੋਂ।
ਕੀ ਕਹਿਣਾ ਚਾਹੋਗੇ ਜਿਹੜਾ ਸੁਖਜੀਤ ਸਿੰਘ ਨੇ ਕੱਲ੍ਹ ਇੰਡੀਆ ਟੀਮ ਹਾਕੀ ਟੀਮ ਦੇ ਵਿੱਚ ਜਿਹੜਾ ਕਾਂਸੀ ਦਾ ਤਮਗਾ ਜਿੱਤਿਆ ਜੀ?
ਹਾਂਜੀ। ਵੇਖੋ ਜੀ, ਬਹੁਤ ਹੀ ਮਿਹਨਤ ਲੱਗਦੀ ਆ ਏਡੇ ਵੱਡੇ ਲੈਵਲ ਤੇ ਪਹੁੰਚਣ ਲਈ, ਤੇ ਉਹਦੇ ਪਿਤਾ ਜੀ ਸਰਦਾਰ ਜੀਤ ਸਿੰਘ ਨੇ ਛੋਟੇ ਹੁੰਦੇ ਤੋਂ ਹੀ ਉਹਨੂੰ ਹਾਕੀ ਫੜਾਤੀ, ਕੋਈ ਪੰਜ ਸਾਲ ਦੀ ਉਮਰ ਦੇ ਵਿੱਚ ਹੀ। ਤੇ ਬਾਅਦ ਕਰ ਲਈਏ ਦੁਬਾਰਾ।
ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਂ ਗੁਰਬੀਰ ਸਿੰਘ ਗੋਬਾ ਫੌਜੀ।
ਕਿਹੜਾ ਪਿੰਡ ਹੈ?
ਪਿੰਡ ਮੇਰਾ ਜਵੰਦਪੁਰ ਜੀ।
ਕੀ ਕਹਿਣਾ ਚਾਹੋਗੇ ਜਿਹੜਾ ਤੁਹਾਡੇ ਪਿੰਡ ਦਾ ਨੌਜਵਾਨ ਸੁਖਜੀਤ ਸਿੰਘ ਹਾਕੀ ਟੀਮ ਦੇ ਵਿੱਚੋਂ ਕਾਂਸੀ ਦਾ ਤਮਗਾ ਜਿੱਤ ਕੇ ਆਇਆ?
ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਸਾਡੇ ਪਿੰਡ ਕੱਲ੍ਹ ਦਾ ਮੈਚ ਵੇਖ ਕੇ ਗਰਾਊਂਡ ਦੇ ਵਿੱਚ ਭੰਗੜੇ ਪੈ ਰਹੇ ਆ ਤੇ ਅੱਜ ਤੁਹਾਡੇ ਸਾਹਮਣੇ ਹੀ ਆ, ਉਹਨਾਂ ਦੇ ਘਰ ਵਧਾਈ ਦੇਣ ਆ ਰਹੇ ਆ, ਲੱਡੂਆਂ ਨਾਲ ਪਾਰਟੀ ਚੱਲ ਰਹੀ ਆ।
ਦੇਖਿਆ ਜਾਵੇ ਤੇ ਸੁਖਜੀਤ ਸਿੰਘ ਦਾ ਕਿੱਦਾਂ ਦਾ ਪਿੰਡ ਦੇ ਵਿੱਚ ਰਹਿਣ ਬਸੇਰਾ ਸੀ, ਕਿੱਦਾਂ ਦਾ ਸੁਭਾਅ ਸੀ?
ਉਹਦਾ ਸੁਭਾਅ, ਫਾਦਰ ਜੀ ਉਹਦਾ ਪੀਟੀਆਈ ਸਾਡੇ ਦਰਸ਼ਨ ਸਿੰਘ ਸੁਰਗਵਾਸ, ਉਹ ਹਾਕੀ ਖਿਡਾਉਂਦੇ ਹੁੰਦੇ ਸੀ। ਉਹਦੇ ਫਾਦਰ ਦਾ ਬਹੁਤ ਜ਼ਿਆਦਾ ਵਧੀਆ ਸੁਭਾਅ ਸੀ। ਉਹ ਬੱਚੇ ਦਾ ਜਨਮ ਮੇਰੇ ਹਿਸਾਬ ਨਾਲ ਜਵੰਧਪੁਰ ਹੀ ਹੋਇਆ, ਬਾਅਦ ਉਹਦੇ ਫਾਦਰ ਜਲੰਧਰ ਦੇ ਵਿੱਚ ਪੀਏਪੀ ਲਾਈਨ ਦੇ ਵਿੱਚ ਭਰਤੀ ਸੀ, ਉਹ ਉੱਥੇ ਲੈ ਗਏ। ਉੱਥੇ ਜਾ ਕੇ ਬੱਚੇ ਨੂੰ ਉਹਨਾਂ ਨੇ ਹਾਕੀ ਫੜਾਈ ਪੰਜ ਸਾਲ ਦੀ ਉਮਰ 'ਚ। ਉਹ ਬੱਚੇ ਨੇ ਅੱਜ ਤੁਹਾਡੇ ਸਾਹਮਣੇ ਹੀ ਰਿਜ਼ਲਟ ਕੱਢ ਕੇ ਦਿਖਾਇਆ। ਬਹੁਤ ਜ਼ਿਆਦਾ ਖੁਸ਼ੀ ਸਾਨੂੰ।
ਅਹ ਹਾਂਜੀ, ਕੀ ਨਾਮ ਤੁਹਾਡਾ ਜੀ?
ਰਜਿੰਦਰ ਸਿੰਘ।
ਕਿਹੜਾ ਪਿੰਡ ਹੈ ਜੀ?
ਪਿੰਡ ਕੋਟਲੀ ਸਰੂਪਾਂ।
ਕੀ ਕਹਿਣਾ ਚਾਹੋਗੇ ਜਿਹੜਾ ਸੁਖਜੀਤ ਸਿੰਘ ਨੇ ਹਾਕੀ ਟੀਮ ਦੇ ਵਿੱਚੋਂ ਜਿਹੜਾ ਅਹ, ਤਮਗਾ ਜਿੱਤਿਆ ਜੀ?
ਸਾਨੂੰ ਬਹੁਤ ਖੁਸ਼ੀ ਆ, ਬਹੁਤ ਬਹੁਤ ਵਧਾਈ, ਸਾਰੇ ਦੇਸ਼ ਵਾਸਤੇ ਬਹੁਤ ਬਹੁਤ ਵਧਾਈ ਆ ਅਤੇ ਪੀਤਾ ਸਿੰਘ ਨੂੰ ਸਾਰਿਆਂ ਤੋਂ ਜ਼ਿਆਦਾ ਵਧਾਈ ਆ, ਇਹ ਸਾਡੇ ਦੋਸਤ ਨੇ।
ਬਹੁਤ ਸਾਰੇ ਨਗਰ ਨੂੰ ਜੀ।
ਅਹ ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਹਰਸਿਮਰਤਪਾਲ ਸਿੰਘ ਕੰਗ ਜੀ, ਰੌਕੀ ਕੰਗ, ਫਤਿਹਪੁਰ ਵਿਦੇਸ਼ੇ ਪਿੰਡ ਮੇਰਾ ਜੀ।
ਕੀ ਕਹਿਣਾ ਚਾਹੋਗੇ ਜਿਹੜਾ ਜਵੰਦਪੁਰ ਦੇ ਨੌਜਵਾਨ ਸੁਖਜੀਤ ਸਿੰਘ ਨੇ ਜਿਹੜਾ ਹਾਕੀ ਟੀਮ ਦੇ ਵਿੱਚ ਕਾਂਸੀ ਦਾ ਤਮਗਾ ਜਿੱਤਿਆ ਜੀ?
ਵੇਖੋ ਜੀ, ਬਹੁਤ ਹੀ ਖੁਸ਼ੀ ਆ ਸਾਨੂੰ ਸਾਰੇ ਇਲਾਕੇ ਨੂੰ। ਇੱਥੋਂ ਇੰਨੇ ਵੱਡੇ ਲੈਵਲ ਤੱਕ ਪਹੁੰਚਣ ਲਈ ਜਿਹੜੀ ਬਹੁਤ ਹੀ ਮਿਹਨਤ ਕਰਨੀ ਪੈਂਦੀ ਆ, ਤੇ ਉਹਦੇ ਪਿਤਾ ਜੀ ਸਾ- ਸਰਦਾਰ ਅਜੀਤ ਸਿੰਘ ਨੇ, ਜਿਹੜੇ ਕਿ ਸਾਡੀ ਗਰਾਊਂਡ ਦੇ ਵਿੱਚੋਂ ਹਾਕੀ ਖੇਡਣੀ ਸ਼ੁਰੂ ਕਰਕੇ ਪੁਲਿਸ ਵਿੱਚ ਭਰਤੀ ਹੋਏ ਤੇ ਅੱਜ ਕੱਲ੍ਹ ਉਹ ਜਲੰਧਰ 'ਚ ਰਿਹਾਇਸ਼ ਹੈ ਉਹਨਾਂ ਦੀ, ਤੇ ਉਹਨਾਂ ਨੇ ਬੱਚੇ ਨੂੰ ਪੰਜ ਸਾਲ ਦੀ ਉਮਰ ਵਿੱਚ ਹੀ ਹਾਕੀ ਫੜਾ ਦਿੱਤੀ ਤੇ ਉਹਦਾ ਰਿਜ਼ਲਟ ਜਿਹੜਾ ਉਹ ਅੱਜ ਆਪਣੇ ਸਾਰਿਆਂ ਦੇ ਸਾਹਮਣੇ ਆ, ਜਿਹੜਾ ਇੰਡੀਆ ਟੀਮ ਦੇ ਵਿੱਚ ਖੇਡ ਰਿਹਾ। ਪਿਛਲੇ ਸਾਲ ਵੀ ਉਹਨੇ ਏਸ਼ੀਅਨ ਗੇਮਸ ਦੇ ਵਿੱਚੋਂ ਗੋਲਡ ਮੈਡਲ ਜਿੱਤਿਆ ਤੇ ਹੁਣ ਓਲੰਪਿਕ ਵਿੱਚੋਂ ਬ੍ਰੌਂਜ਼ ਮੈਡਲ ਜਿੱਤ ਕੇ ਉਹਨੇ ਇਤਿਹਾਸ ਰਚਿਆ ਜੀ। ਟੀਮ ਨੇ ਲਗਾਤਾਰ ਦੋ ਮੈਡਲ ਹੋ ਗਏ ਆਪਣੇ ਓਲੰਪਿਕ ਦੇ ਵਿੱਚੋਂ। ਬਹੁਤ ਹੀ ਖੁਸ਼ੀ ਦੀ ਗੱਲ ਹੈ ਜੀ।
ਕਿਵੇਂ ਦਾ ਪ੍ਰਦਰਸ਼ਨ ਰਿਹਾ ਸੁਖਜੀਤ ਸਿੰਘ ਦਾ ਜੀ?
ਪ੍ਰਦਰਸ਼ਨ ਜਿਹੜਾ ਜੀ, ਇਹ ਸੁਖਜੀਤ ਸਿੰਘ ਫਾਰਵਰਡ ਪਲੇਇੰਗ ਗਿਆਰਾਂ ਦੇ ਵਿੱਚ ਖੇਡਦਾ ਵਾ। ਬਹੁਤ ਹੀ ਵਧੀਆ ਪ੍ਰਦਰਸ਼ਨ ਆ ਇਹਦਾ। ਉਦੋਂ ਸਟ੍ਰੋਕਾਂ ਦੇ ਵਿੱਚ ਵੀ ਬਹੁਤ ਸੋਹਣਾ ਗੋਲ ਗੋਲ ਕੀਤਾ ਇਹਨਾਂ ਨੇ। ਬਾਅਦ ਦੇ ਵਿੱਚ ਵੀ ਮਤਲਬ ਟੀਮ ਦੇ ਵਿੱਚ ਪੂਰੀ ਸਪੋਰਟ ਦੇ ਨਾਲ ਮਤਲਬ ਅੱਗੇ ਲਾ ਕੇ ਖੇਡਦੇ ਆ ਜੀ।
ਇਹ ਕਿੱਥੇ ਖੇਡਾਂ ਹੋਈਆਂ ਸੀ?
ਪੈਰਿਸ ਫਰਾਂਸ ਦੇ ਵਿੱਚ ਓਲੰਪਿਕ ਖੇਡਾਂ ਹੋਈਆਂ, ਉਹਦੇ ਵਿੱਚ ਇਹਨਾਂ ਨੇ ਗੋਲਡ ਮੈਡਲ ਜਿੱਤਿਆ, ਸਿਲਵਰ ਮੈਡਲ ਜਿੱਤਿਆ ਜੀ।
ਅਹ ਹੋਰਨਾਂ ਨੌਜਵਾਨਾਂ ਨੂੰ ਕੀ ਅਪੀਲ ਕਰਦੇ ਹੋ?
ਦੇਖੋ ਜੀ, ਅਪੀਲ ਸਾਡੀ ਅਸੀਂ ਅੱਗੇ ਵੀ ਕਰਦੇ ਰਹਿੰਦੇ ਆ, ਹੁਣ ਵੀ ਸਾਡੀ ਤੁਹਾਡੇ ਮਾਧਿਅਮ ਰਾਹੀਂ ਅਪੀਲ ਆ, ਖਾਸ ਕਰਕੇ ਮਾਪਿਆਂ ਨੂੰ ਅਪੀਲ ਆ ਜੀ, ਬੱਚਿਆਂ ਨੂੰ ਗਰਾਊਂਡਾਂ ਦੇ ਨਾਲ ਜੋੜੋ, ਨਸ਼ਿਆਂ ਤੋਂ ਤੇ ਆਪਾਂ ਬਚਾ ਸਕਦੇ ਆ। ਇੱਕ ਹੋਰ ਵੱਡਾ ਕੋਹੜ ਜਿਹੜਾ ਲੱਗ ਰਿਹਾ ਬੱਚਿਆਂ ਨੂੰ ਮੋਬਾਈਲ ਫੋਨ ਦਾ, ਜਿਹੜਾ ਬੇੜਾ ਗਰਕ ਕਰੀ ਜਾਂਦਾ ਆਪਣੀ ਨੌਜਵਾਨੀ ਦਾ, ਉਹਦੇ ਤੋਂ ਬਚਾਉਣ ਲਈ ਆਪਾਂ ਬੱਚਿਆਂ ਨੂੰ ਗਰਾਊਂਡਾਂ 'ਚ ਲਿਆਈਏ। ਉਹਨਾਂ ਦਾ ਘੰਟਾ ਦੋ ਘੰਟੇ ਗਰਾਊਂਡ ਦੇ ਵਿੱਚ ਮਿਹਨਤ ਹੋਊਗੀ, ਚਲੋ ਫੋਨ ਹੀ ਛੁੱਟੂਗਾ, ਹੋਰ ਨਹੀਂ ਕੋਈ ਤੇ ਕੋਈ ਵੱਡਾ ਪਲੇਅਰ ਨਾ ਵੀ ਬਣੂਗਾ, ਕੋਈ ਭਰਤੀ ਹੋਣ ਜੋਗਾ ਫਿੱਟ ਹੋ ਜਾਊਗਾ। ਕਿਉਂ ਜਿਹੜਾ ਗਰਾਊਂਡ ਦੇ ਵਿੱਚ ਜਾਂਦਾ ਬੱਚਾ, ਉਹ ਪੜ੍ਹਾਈ ਵਾਲੇ ਬੱਚਿਆਂ ਨਾਲੋਂ ਉਦਾਂ ਹੀ ਉਹ ਮਾ- ਉਹ ਸ਼ਾਰਪ ਹੁੰਦਾ ਜੀ।
ਜਦੋਂ ਸੁਖਜੀਤ ਸਿੰਘ ਆਪਣੇ ਜੱਦੀ ਪਿੰਡ ਪਹੁੰਚੂਗਾ ਤੇ ਕਿਵੇਂ ਦਾ ਸਵਾਗਤ ਕੀਤਾ ਜਾਵੇਗਾ?
ਵੇਖੋ ਜੀ, ਅਸੀਂ ਤੇ ਬਹੁਤ ਉਤਸ਼ਾਹਿਤ ਆ, ਮਤਲਬ ਪੂਰੇ ਜੋਰਾਂ ਸ਼ੋਰਾਂ ਨਾਲ ਉਹਦਾ ਸਵਾਗਤ ਕੀਤਾ ਜਾਊਗਾ ਜਦੋਂ ਪਿੰਡ ਆਊਗਾ। ਹਜੇ ਸਾਡਾ ਪਿਛਲਾ ਵੀ ਉਹਦੇ ਨਾਲ ਰਹਿੰਦਾ ਹਿਸਾਬ ਕਿਤਾਬ, ਏਸ਼ੀਅਨ ਗੇਮਸ ਵਾਲੇ ਮੈਡਲ ਤੋਂ ਬਾਅਦ ਚ ਵੀ ਨਹੀਂ ਉਹਦੇ ਕੋਲ ਆਇਆ ਗਿਆ, ਕਿਉਂਕਿ ਇੰਡੀਆ ਨੇ ਓਲੰਪਿਕ ਦੀ ਤਿਆਰੀ ਕਰਨੀ ਸੀ ਤੇ ਉਹ ਕੈਂਪਾਂ 'ਚ ਹੀ ਰਿਹਾ, ਇਹ ਕਰਕੇ ਉਹਦੇ ਕੋਲ ਪਿੰਡ ਆਇਆ ਨਹੀਂ ਗਿਆ। ਹੁਣ ਉਹ ਉਹਦੇ ਪਰਿਵਾਰ ਨੂੰ ਅਪੀਲ ਆ ਵੀ ਉਹਨੂੰ ਪਿੰਡ ਆਉਣ ਦਾ ਪ੍ਰੋਗਰਾਮ ਬਣਾਉਣ ਤੇ ਅਸੀਂ ਆਪਣੇ ਇਲਾਕੇ ਵੱਲੋਂ ਸਾਰੇ ਉਹਦਾ ਵੱਧ ਛੱਡ ਕੇ ਢੋਲ ਢਮੱਕਿਆਂ ਨਾਲ ਸਵਾਗਤ ਕਰਾਂਗੇ ਜੀ।